ਯਾਰ, ਕਮਾਲ ਹੋ ਗਈ ਆ, ਉਹ ਸ਼ਰੇਆਮ ਦਬਕੇ ਮਾਰੇ ਕੁੜੀ ਤੇ ਪੰਜਾਬ ਦਾ ਮੁੱਖ ਮੰਤਰੀ ਬੁਜ਼ਦਿਲ, ਜਿਹੜਾ ਨਸ਼ੇ ਦੇ ਵਿੱਚ ਬੈਠਾ, ਹਕੂਮਤ ਦੇ ਨਸ਼ੇ 'ਚ, ਉਹਦੇ ਕੋਲ ਕੋਈ ਹੁੰਦਾ ਹਾਂ ਮੇਰੇ ਵਰਗਾ ਮੁੱਖ ਮੰਤਰੀ, ਸਭ ਤੋਂ ਪਹਿਲਾਂ ਉਹਦਾ ਪਾਸਪੋਰਟ ਕੈਂਸਲ ਕਰਦਾ ਕੁੜੀ ਦਾ, ਕਿ ਤੇਰੀ ਕਿੱਦਾਂ ਜੁਰਅਤ ਹੈ, ਤੂੰ ਕਿਵੇਂ ਹਿੰਦੁਸਤਾਨ ਚੋਂ ਬਾਹਰ ਚਲੀ ਜਾਏਂਗੀ? ਤੇ ਇਹਦੀ LOC ਜਾਰੀ ਕੀਤੀ ਹੁੰਦੀ ਕਿ ਤੂੰ ਲੋਕਾਂ ਨੂੰ ਦਬਕੇ ਮਰਵਾਉਣੀ ਆ। ਇਹ ਆਮ ਆਦਮੀ ਪਾਰਟੀ ਕਾਂਗਰਸੀਆਂ ਉੱਤੇ ਪਰਚੇ ਕਰਦੀ ਆ, ਇਹ ਕਾਂਗਰਸੀਆਂ ਨੂੰ ਤੇ ਸ਼ਰੀਫ ਲੋਕਾਂ ਨੂੰ ਧਮਕਾਉਂਦੀ ਆ। ਮੁੱਖ ਮੰਤਰੀ, ਬਹੁਤੇ ਦਿਨ ਨਹੀਂ ਰਹਿ ਗਏ, ਤੇਰੀ ਉਮਰ ਸਿਰਫ 5 ਸਾਲ ਆ, 5 ਮਹੀਨੇ ਆ। 5 ਸਾਲਾਂ ਦੇ ਵਿੱਚ ਹੁਣ 5 ਮਹੀਨੇ ਰਹਿ ਗਏ। ਮਾਰਚ ਤੋਂ ਬਾਅਦ ਇਸ ਮੁੱਖ ਮੰਤਰੀ ਨੂੰ ਕਿਸੇ ਨੇ ਪੁੱਛਣਾ ਨਹੀਂ, ਇਹਦੇ ਤੇ ਮੂੰਹ ਤੋਂ ਮੱਖੀ ਉਹ ਕਿਸੇ ਨੇ ਨਹੀਂ ਉਡਾਉਣੀ, ਜਿਹੋ ਜਿਹੇ ਇਹਨੇ ਹਾਲਾਤ ਫੜ ਲਏ ਨੇ। ਇਹਨੇ ਕੈਂਡੀਡੇਟ ਦਿੱਤਾ, ਪਿੱਛੇ ਤੁਸੀਂ ਪੜ੍ਹਿਆ ਹੋਣਾ ਬੜਾ ਅਖਬਾਰਾਂ 'ਚ ਹੁੰਦਾ, ਯੁੱਧ ਨਸ਼ਿਆਂ ਵਿਰੁੱਧ। ਔਰ ਸ਼ਰਮ ਕਰ, ਜਿਹੜਾ ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਇਆ ਹਰਮੀਤ ਸੰਧੂ, ਇਹ ਤੂੰ ਨਸ਼ੇ ਖਤਮ ਕਰਨ ਲੱਗਾ ਕਿ ਪੰਜਾਬ ਦੇ ਵਿੱਚ ਨਸ਼ੇ ਦੁਬਾਰਾ ਲਿਆਉਣ ਲੱਗਾ? ਇਹ ਨਸ਼ਿਆਂ ਦੇ ਸੁਦਾਗਰ ਇਹਨਾਂ ਦੇ ਨੇ, ਨਸ਼ੇ ਵੇਚਣ ਵਾਲੇ ਇਹਦੇ ਨੇ, ਗੈਂਗਸਟਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪਾਲੇ ਹੋਏ ਗੁੰਡੇ ਨੇ। ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋਣ ਤੇ ਮੁੱਖ ਮੰਤਰੀ ਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਪੰਜਾਬ ਦਾ ਹੋਮ ਮਿਨਿਸਟਰ ਵੀ ਸੀ ਤੇ ਪੰਜਾਬ ਦਾ ਜੇਲ੍ਹ ਮੰਤਰੀ ਵੀ ਸੀ। ਉਹਦੀ ਜੇਲ੍ਹ ਦੇ ਵਿੱਚੋਂ ਸਭ ਤੋਂ ਵੱਡੇ ਗੈਂਗਸਟਰ ਦੀ ਜਿਹੜੀ ਇੰਟਰਵਿਊ ਜਿਹੜੀ ਉਹ ਹੋਈ। ਇਹ ਤੁਹਾਨੂੰ ਮੈਂ ਤਾਂ ਗੱਲਾਂ ਕਹੀਆਂ ਨੇ, ਉਹ ਮਾਝੇ ਵਾਲਿਓ, ਮੂੰਹ ਮੋੜਿਆ ਹਮੇਸ਼ਾ ਮਾਝੇ ਨੇ। ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਕੀਤਾ ਤੇ ਤੁਸੀਂ ਕੀਤਾ ਸੀ। ਜੇ ਪਾਕਿਸਤਾਨ ਦੀ ਪਿੱਠ ਲੁਆਈ ਆ ਤੇ ਉਹ ਅਸੀਂ ਲੁਆਈ ਆ। ਲੈ ਲਓ ਤੁਸੀਂ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਦੇ ਤੱਕ ਸਾਰੇ ਬੈਠੇ ਨੇ, ਜਿਹੜੇ ਪੁਰਾਣੇ ਪੰਜਾਬ ਤੋਂ ਆਏ ਨੇ। ਅਸੀਂ ਕਦੀ ਪਾਕਿਸਤਾਨ ਨੂੰ ਨਹੀਂ ਸਾਹ ਲੈਣ ਦਿੱਤਾ ਤੇ ਗੁੰਡਿਆਂ ਨੂੰ ਲੈਣ ਦੇਵਾਂਗੇ? ਇਹ ਇੱਕ ਆਜ਼ਾਦੀ ਫੇਰ ਸਾਨੂੰ ਸ਼ੁਰੂ ਕਰਨੀ ਪੈਣੀ ਆ। ਸਭ ਤੋਂ ਪਹਿਲਾਂ ਜੇ ਕੋਈ ਆਜ਼ਾਦੀ ਦੀ ਲਹਿਰ ਚੱਲੀ ਸੀ ਤੇ ਉਹ ਮਾਝੇ ਤੋਂ ਚੱਲੀ ਸੀ। ਸਭ ਤੋਂ ਪਹਿਲੇ ਜਿਹੜੇ ਬਣੇ ਸੀ ਜਥੇਦਾਰ ਤੇ ਜਾਂ ਹੋਰ ਬਣਦੇ ਸੀ, ਈਸ਼ਰ ਸਿੰਘ ਮਝੈਲ ਬਣੇ, ਅਕਾਲੀ ਫੂਲਾ ਸਿੰਘ ਬਣੇ, ਉਹ ਕਿੱਥੋਂ ਦੇ ਸੀ? ਇੱਥੋਂ ਦੇ ਸੀ। ਮੈਂ ਇਹ ਤਾਂ ਤੁਹਾਨੂੰ ਕਿਹਾ ਕਿ ਆਪਣੀ ਹਿਸਟਰੀ ਨਾ ਭੁੱਲ ਜਿਓ। ਆਪਾਂ ਦੇਸ਼ ਬਣਾਉਣ ਵਾਲੇ ਤੇ ਦੇਸ਼ ਬਚਾਉਣ ਵਾਲੇ ਆ। ਅਸੀਂ ਕਦੀ ਨਾ ਗੁੰਡੇ ਨੂੰ ਉੱਠਣ ਦਿੱਤਾ ਤੇ ਨਾ ਗੁੰਡੇ ਨੂੰ ਅੱਗੇ ਉੱਠਣ ਹੀ ਦੇਵਾਂਗੇ। ਸੋ ਤਗੜੇ ਹੋ ਕੇ ਇੱਕ ਇੱਕ ਵੋਟ ਨੂੰ ਜਾ ਕੇ ਵੇਖੋ, ਡਰ ਹੁੰਦਾ, ਮੈਂ ਮੰਨਦਾ, ਪਰ ਡਰ ਦੇ ਨਾਲ ਵੋਟ ਨਹੀਂ ਪੈਂਦੀ।
ਤੇ ਲੋਕਾਂ ਨੂੰ ਜਾ ਕੇ ਕਹੋ ਕਿ ਜੇ ਗੁੰਡਾ ਰਾਜ ਤੋਂ ਬਚਣਾ ਤੇ ਤਰਨਤਾਰਨ ਦੀ ਸੀਟ ਨੇ ਬਚਾਉਣਾ ਜਿੱਥੋਂ ਕਾਂਗਰਸ ਜਿੱਤੇਗੀ, ਨਹੀਂ ਤੇ ਗੁੰਡੇ ਹੋਰ ਸਿਰ ਚੁੱਕਣਗੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।